ਪੰਜਾਬ ਸਰਕਾਰ ਵੱਲੋਂ ਅੱਜ ਪੰਜਾਬੀਆਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ Bhagwant mann ਤੇ ਕੇਜਰੀਵਾਲ ਵੱਲੋਂ ਪਹੁੰਚ ਕੇ ਸਪੈਸ਼ਲੀ ਪੰਜਾਬ ਦੇ ਵਿੱਚ ਇੱਕ ਵੱਡਾ ਪੰਜਾਬੀਆਂ ਨੂੰ ਤੋਹਫਾ ਦਿੱਤਾ ਗਿਆ ਹੈ। ਕੀ ਹੈ ਤੋਹਫਾ, ਦੱਸਦੇ ਹਾਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ। ਪੰਜਾਬੀਆਂ ਲਈ ਤੋਹਫਾ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਿ ਪੰਜਾਬੀ ਹੁਣ ਦਸ ਲੱਖ ਦਾ ਆਪਣਾ ਇਲਾਜ ਸਰਕਾਰ ਵੱਲੋਂ ਮੁਫਤ ਕਿਸੇ ਵੀ ਹਸਪਤਾਲ ਦੇ ਵਿੱਚ ਕਰਵਾ ਸਕਣਗੇ। ਜੀ ਹਾਂ, ਯਾਨੀ ਕਿ ਹਰ ਪੰਜਾਬੀ ਦਾ ਪੰਜਾਬ ਸਰਕਾਰ ਵੱਲੋਂ ਦਸ ਲੱਖ ਦਾ ਹੈਲਥ ਇੰਸ਼ੋਰੈਂਸ ਕਹਿ ਸਕਦੇ ਹੋ ਜਾਂ ਫਿਰ ਹੈਲਥ ਬੀਮਾ ਕਹਿ ਸਕਦੇ ਹੋ, ਉਹ ਕੀਤਾ ਜਾਣਾ ਹੈ। ਤੇ ਹਰ ਪੰਜਾਬੀ ਜਿਹੜਾ ਪੰਜਾਬ ਦਾ ਆਧਾਰ ਕਾਰਡ ਹੈ ਜਾਂ ਪੰਜਾਬ ਦਾ ਵੋਟਰ ਕਾਰਡ ਹੈ, ਉਸ ਨੂੰ ਇਹ ਸੁਵਿਧਾ ਮਿਲੇਗੀ। ਕਿਸੇ ਵੀ ਹਸਪਤਾਲ ਯਾਨੀ ਕਿ ਪ੍ਰਾਈਵੇਟ ਦੇ ਵਿੱਚ ਤੁਸੀਂ ਜਾ ਕੇ ਕਿਸੇ ਵੀ ਬਿਮਾਰੀ ਦਾ ਆਪਣਾ ਇਲਾਜ ਤੁਸੀਂ ਦਸ ਲੱਖ ਦੇ ਵਿੱਚ ਕਰਵਾ ਸਕਦੇ ਹੋ। ਇਸ ਤੋਂ ਪਹਿਲਾਂ ਪੰਜ ਲੱਖ ਤੱਕ ਦਾ ਜਿਹੜਾ ਇਲਾਜ ਸੀਗਾ ਉਹ ਹੁੰਦਾ ਸੀ, ਉਹਦੇ ਵਿੱਚ ਵੀ ਗਿਣੇ ਚੁਣਵੇਂ ਜਿਹੜੇ ਲੋਕ ਸੀਗੇ ਉਹ ਸ਼ਾਮਲ ਸੀਗੇ। ਪਰ ਹੁਣ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਵਾਸੀਆਂ ਦੇ ਲਈ ਇਹ ਤੋਹਫਾ ਲਿਆਂਦਾ ਗਿਆ ਤੇ ਹੋਰ ਪੂਰੇ ਪੰਜਾਬੀ ਜਿਨ੍ਹਾਂ ਦਾ ਆਧਾਰ ਕਾਰਡ ਤੇ ਵੋਟਰ ਕਾਰਡ, ਯਾਨੀ ਕਿ ਜਿਹੜੇ ਪੰਜਾਬ ਦੇ ਹੀ ਰਹਿਣ ਵਾਲੇ ਨੇ, ਉਹਨਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਤੇ ਦਸ ਲੱਖ ਦਾ ਇਲਾਜ ਉਹ ਆਪਣੀ ਬਿਮਾਰੀ ਦਾ ਕਿਸੇ ਵੀ ਹਸਪਤਾਲ ਤੋਂ ਕਰਾ ਸਕਦੇ ਨੇ। ਹੁਣ ਤੁਹਾਡੇ ਮਨ ਦੇ ਵਿੱਚ ਆ ਰਿਹਾ ਹੋਊਗਾ ਕਿ ਕੌਣ ਹੋਵੇਗਾ, ਕਿਵੇਂ ਰਜਿਸਟ੍ਰੇਸ਼ਨ ਹੋਵੇਗੀ, ਕਿਸ ਕਿਸ ਨੂੰ ਇਹ ਫਾਇਦਾ ਮਿਲ ਸਕਦਾ ਹੈ ਤੇ ਉਸ ਦੇ ਵਿੱਚ ਕੌਣ-ਕੌਣ ਲਾਭਦਾਇਕ ਹੋ ਸਕਦਾ ਹੈ, ਕਿ ਪਰਿਵਾਰ ਦੇ ਸਾਰੇ ਮੈਂਬਰ ਹੋ ਸਕਦੇ ਨੇ ਜਾਂ ਫਿਰ ਪਰਿਵਾਰ ਦੇ ਪੂਰੇ ਪਰਿਵਾਰ ਨੂੰ ਦਸ ਲੱਖ ਦਾ ਮਿਲੇਗਾ। ਆ ਤੁਹਾਨੂੰ ਹੁਣ ਸਾਰਾ ਕੁਝ ਦੱਸਦੇ ਹਾਂ ਕੌਣ ਇਸ ਦਾ ਫਾਇਦਾ ਲੈ ਸਕਦਾ ਹੈ ਤੇ ਕੌਣ ਨਹੀਂ। ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਇਹ ਸਕੀਮ ਕਦੋਂ ਸ਼ੁਰੂ ਹੋਵੇਗੀ। ਜੀ ਹਾਂ, ਇਸ ਦੋ ਅਕਤੂਬਰ ਤੋਂ ਜਿਹੜੇ ਨੇ ਲੋਕਾਂ ਦੇ ਕਾਰਡ ਬਣਨੇ ਇਹ ਸ਼ੁਰੂ ਹੋਣਗੇ, ਜਿਸ ਕਾਰਡ ਦੇ ਉੱਤੇ ਇਹ ਸਾਰਾ ਦਸ ਲੱਖ ਦਾ ਬੀਮਾ ਮਿਲੇਗਾ। ਤੇ ਕਿਹੜੇ ਲੋਕ ਇਹ ਕਾਰਡ ਬਣਾ ਸਕਦੇ ਨੇ, ਜਾਂ ਕਿ ਕਿਹੜੇ ਲੋਕਾਂ ਦੇ ਕਾਰਡ ਬਣਨਗੇ? ਪੂਰੇ ਪੰਜਾਬ ਵਾਸੀਆਂ ਦੇ, ਕਿਸਾਨ, ਮਜ਼ਦੂਰ, ਸਰਕਾਰੀ ਮੁਲਾਜ਼ਮ, ਪੈਨਸ਼ਨਰ ਜਾਂ ਪ੍ਰਾਈਵੇਟ ਜਿਹੜੇ ਜਿਹੜੇ ਨੌਕਰੀ ਕਰਦੇ ਨੇ, ਉਹਨਾਂ ਸਾਰਿਆਂ ਦੇ ਇਹ ਕਾਰਡ ਬਣਨਗੇ ਜਿਹੜਾ ਕਿ ਪੰਜਾਬ ਦਾ ਰਹਿਣ ਵਾਲਾ ਹੈ। ਤੇ ਇਹ ਕਾਰਡ ਬਣਨਗੇ ਕਿੱਥੇ? ਅਗਲਾ ਸਵਾਲ ਹੈ, ਕਾਰਡ ਬਣਨਗੇ ਕਿੱਥੇ? ਇਹ ਜਿਹੜੇ ਕਾਰਡ ਨੇ ਇਹ ਸੁਵਿਧਾ ਕੇਂਦਰ ਤੇ ਹਸਪਤਾਲਾਂ ਦੇ ਵਿੱਚ ਕੈਂਪ ਲਗਾ ਕੇ ਇਹਨਾਂ ਦੀ ਰਜਿਸਟ੍ਰੇਸ਼ਨ ਸ਼ੁਰੂ ਹੋਵੇਗੀ ਅਕਤੂਬਰ ਮਹੀਨੇ ਤੋਂ। ਤੇ ਇਸ ਦੇ ਵਿੱਚ ਕਿਹੜੀ ਬਿਮਾਰੀ ਦਾ ਇਲਾਜ ਹੋਵੇਗਾ ਜਾਂ ਕਿਹੜੀ ਬਿਮਾਰੀ ਕਵਰ ਹੋਵੇਗੀ, ਅਜੇ ਤੱਕ ਸਰਕਾਰ ਵੱਲੋਂ ਇਸ ਦੀ ਡਿਟੇਲ ਨਹੀਂ ਦਿੱਤੀ ਗਈ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਸਾਰੀਆਂ ਬਿਮਾਰੀਆਂ ਦਾ ਇਲਾਜ ਇਸ ਕਾਰਡ ਦੇ ਥਰੂ ਕੀਤਾ ਜਾ ਸਕਦਾ ਹੈ ਦਸ ਲੱਖ ਦੇ ਵਿਚਾਲੇ। ਤੇ ਕਿਹੜੇ ਹਸਪਤਾਲਾਂ ਦੇ ਵਿੱਚ ਇਲਾਜ ਹੋਵੇਗਾ, ਯਾਨੀ ਕਿ ਕਾਰਡ ਇਹ ਕਿਹੜੇ ਹਸਪਤਾਲਾਂ ਦੇ ਵਿੱਚ ਚੱਲੇਗਾ? ਸਰਕਾਰ ਦਾ ਕਹਿਣਾ ਹੈ ਕਿ ਇਹ ਸਾਰੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਹ ਕਾਰਡ ਰਾਹੀਂ ਮੁਫਤ ਇਲਾਜ ਦਸ ਲੱਖ ਤੱਕ ਦਾ ਹੋ ਸਕਦਾ ਹੈ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਹੈ ਹੀ। ਤਾਂ ਇਹ ਤੁਸੀਂ ਦੇਖਿਆ, ਤੁਹਾਨੂੰ ਅਸੀਂ ਆਸਾਨ ਭਾਸ਼ਾ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਕਿਹੜੇ ਲੋਕਾਂ ਲਈ ਇਹ ਕਾਰਡ ਬਣੇਗਾ, ਕਿਹੜੇ ਲੋਕ ਕਾਰਡ ਬਣਾ ਸਕਦੇ ਨੇ ਤੇ ਕਿਹੜੀ ਬਿਮਾਰੀ ਦਾ ਜਿਹੜਾ ਇਲਾਜ ਹੈ ਉਹ ਹੋ ਸਕਦਾ ਤੇ ਹਸਪਤਾਲ ਕਿਹੜੇ ਨੇ। ਹਸਪਤਾਲਾਂ ਦੀ ਅਜੇ ਲਿਸਟ ਆਣੀ ਬਾਕੀ ਹੈ ਤੇ ਬਿਮਾਰੀਆਂ ਦੀ ਵੀ ਲਿਸਟ ਆਣੀ ਬਾਕੀ ਹੈ ਕਿ ਕਿਹੜੇ ਹਸਪਤਾਲਾਂ ਦੇ ਵਿੱਚ ਇਲਾਜ ਹੋ ਸਕਦਾ ਹੈ। ਤੇ ਸਰਕਾਰ ਦਾ ਇਹ ਦਾਅਵਾ ਹੈ ਕਿ ਜਦੋਂ ਇਹ ਕਾਰਡ ਬਣਨੇ ਸ਼ੁਰੂ ਹੋਣਗੇ ਤਾਂ ਪੰਜਾਬ ਦੇ ਵਿੱਚ ਘੱਟੋ ਘੱਟ ਦੋ ਹਜ਼ਾਰ ਤੋਂ ਵੱਧ ਜਿਹੜੇ ਹਸਪਤਾਲ ਨੇ ਉਹ ਹੋਰ ਬਣ ਜਾਣਗੇ, ਯਾਨੀ ਕਿ ਟੋਟਲ ਗਿਣਤੀ ਜਿਹੜੀ ਹਸਪਤਾਲਾਂ ਦੀ ਉਹ ਦੋ ਹਜ਼ਾਰ ਤੋਂ ਵੱਧ ਹੋ ਜਾਵੇਗੀ, ਤਾਂ ਕਿ ਆਮ ਲੋਕਾਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ, ਨਾ ਹੀ ਕੋਈ ਖੱਜਲ ਖੁਆਰ ਹੋ ਸਕਣ। ਤੇ ਦਸ ਲੱਖ ਦਾ ਹੁਣ ਇਹ ਬੀਮਾ ਜਿਹੜਾ ਹੈ ਇਹ ਲੋਕਾਂ ਦਾ ਦੋ ਅਕਤੂਬਰ ਤੋਂ ਰਜਿਸਟ੍ਰੇਸ਼ਨ ਰਾਹੀਂ ਸ਼ੁਰੂ ਹੋ ਜਾਵੇਗਾ ਤੇ ਜੋ ਵਾਅਦਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀਗਾ ਉਹ ਵਾਅਦਾ ਕਿਤੇ ਨਾ ਕਿਤੇ ਹੁਣ ਪੂਰਾ ਕਰਦੀ ਹੋਈ ਨਜ਼ਰ ਆ ਰਹੀ ਹੈ। ਡੇਢ ਸਾਲ ਰਹਿ ਗਿਆ ਹੈ ਸਰਕਾਰ ਦੀ ਇਸ ਸਰਕਾਰ ਦੀ ਮਿਆਦ ਨੂੰ, ਕਿਉਂਕਿ ਡੇਢ ਸਾਲ ਬਾਅਦ ਦੋ ਹਜ਼ਾਰ ਸਤਾਈ ਦੇ ਚੜ੍ਹਦੇ ਸਾਲ 'ਚ ਦੁਬਾਰਾ ਤੋਂ ਇਲੈਕਸ਼ਨ ਹੋਣਗੀਆਂ ਤੇ ਛੇ ਮਹੀਨੇ ਪਹਿਲਾਂ ਤੋਂ ਹੀ ਜਿਹੜੀਆਂ ਇਲੈਕਸ਼ਨਾਂ ਨੇ ਜਾਂ ਚੋਣਾਂ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਹੋ ਸਕਦਾ ਹੈ ਪੰਜਾਬ ਸਰਕਾਰ ਦਾ ਯਾਨੀ ਕਿ ਆਮ ਆਦਮੀ ਪਾਰਟੀ ਦਾ ਇੱਕ ਮਾਸਟਰ ਸਟ੍ਰੋਕ ਵੀ ਹੋ ਸਕਦਾ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਆਪਣੇ ਵੱਲ ਖਿੱਚਿਆ ਜਾ ਸਕਦਾ ਹੈ ਤੇ ਆਮ ਲੋਕ ਇਸ ਦਾ ਫਾਇਦਾ ਚੱਕਣਗੇ ਤਾਂ ਬੇਸ਼ੱਕ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਹੋਣਗੇ, ਕਿਉਂਕਿ ਇਲਾਜ ਦੇ ਲਈ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਾਂ ਹੋਰ ਦੇ ਸ਼ਹਿਰਾਂ ਦੇ ਵਿੱਚ ਵੀ ਹਸਪਤਾਲਾਂ ਦੇ ਵਿੱਚ ਮੋਟੀ ਰਕਮ ਖਰਚਣੀ ਪੈਂਦੀ ਹੈ। ਤੇ ਪੰਜਾਬ ਸਰਕਾਰ ਦਾ ਇਹ ਵੱਡਾ ਉਪਰਾਲਾ ਪੰਜਾਬੀਆਂ ਲਈ ਹੈ ਕਿ ਦਸ ਲੱਖ ਦਾ ਹਰ ਕਿਸੇ ਲਈ ਇਹ ਫ੍ਰੀ ਇਲਾਜ ਦਸ ਲੱਖ ਤੱਕ ਦਾ ਹੋ ਸਕਦਾ ਹੈ। ਨਾ ਹੀ ਇਹਦੇ ਵਿੱਚ ਕੋਈ ਨੀਲੇ ਕਾਰਡ ਜਾਂ ਪੀਲੇ ਕਾਰਡ ਜਾਂ ਫਿਰ ਕੋਈ ਐਸਸੀ ਐਸਸੀ ਜਾਂ ਫਿਰ ਨਾ ਹੀ ਤੁਸੀਂ ਇਹ ਕਹਿ ਸਕਦੇ ਹੈਗੇ ਹੋ ਕਿ ਗਰੀਬੀ ਰੇਖਾ ਤੋਂ ਨੀਚੇ, ਜਿਵੇਂ ਕਿ ਕੇਂਦਰ ਸਰਕਾਰ ਦੀ ਜਿਹੜੀ ਹੈ ਸਕੀਮ ਚੱਲਦੀ ਹੈ ਆਯੁਸ਼ਮਾਨ, ਜਿਹਦੇ ਵਿੱਚ ਗਰੀਬੀ ਰੇਖਾ ਤੋਂ ਜਿਹੜਾ ਬੰਦਾ ਥੱਲੇ ਹੋਵੇਗਾ ਉਸ ਨੂੰ ਪੰਜ ਲੱਖ ਦਾ ਇਲਾਜ ਮਿਲਦਾ, ਪਰ ਪੰਜਾਬ ਸਰਕਾਰ ਵੱਲੋਂ ਇਹ ਦਸ ਲੱਖ ਦਾ ਇਲਾਜ ਕਰ ਦਿੱਤਾ ਗਿਆ ਹੈ ਵਿਦਆਊਟ ਐਨੀ ਕਿਸੇ ਵੀ ਕੋਈ ਵੀ ਬੈਰੀਅਰ ਤੋਂ ਬਿਨਾਂ, ਕਿ ਜਿਹੜਾ ਵੀ ਪੰਜਾਬ ਦਾ ਰਹਿਣ ਵਾਲਾ ਉਸ ਨੂੰ ਇਹ ਸੁਵਿਧਾ ਮਿਲੇਗੀ। ਖੈਰ, ਇਸ ਸਾਰੇ ਮਾਮਲੇ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।